ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ mother son podcast ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਇਤਿਹਾਸ ਨਾਲ ਰਿਲੇਟਡ ਵੀਡੀਓ ਬਣਾਉਂਦੇ ਆ ਤੇ ਆਸ ਇਹੀ ਕਰਦੇ ਹਾਂ ਕਿ ਉਹਨਾਂ ਵੀਡੀਓ ਦੇ ਵਿੱਚ ਜੋ ਜਾਣਕਾਰੀ ਦਿੰਦੇ ਆ ਤੁਹਾਡੇ ਲਈ ਲਾਹੇਵੰਦ ਸਿੱਧ ਹੁੰਦੀ ਹੋ। ਤਾਂ ਅੱਜ ਆਪਾਂ ਰੋਹਨ ਨੂੰ ਪੁੱਛਦੇ ਹਾਂ ਕਿ ਅੱਜ ਰੋਹਨ ਕਿਸ ਚੀਜ਼ ਬਾਰੇ ਜਾਣਨਾ ਚਾਹੁੰਦਾ ਹੈ?
ਮੰਮਾ ਜੀ, ਅੱਜ ਤੁਸੀਂ ਇਹ ਇਸ ਕੁਐਸਚਨ ਦਾ ਜਵਾਬ ਦਿਓ, Hanuman Singh ji ਕੌਣ ਸੀਗੇ?
ਅੱਜ ਰੋਹਨ ਜਾਣਨਾ ਚਾਹੁੰਦਾ ਕਿ Hanuman Singh ji ਕੌਣ ਸਨ। ਆਪਾਂ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ, Sikh etehas ਦੇ ਵਿੱਚ ਬਹੁਤ ਬਹਾਦਰ ਯੋਧੇ ਹੋਏ ਆ ਤੇ ਉਹਨਾਂ ਬਹਾਦਰ ਯੋਧਿਆਂ ਦੇ ਵਿੱਚੋਂ ਹੀ ਇੱਕ ਸੀਗੇ Baba hanuman singh ji, ਜਿਨ੍ਹਾਂ ਦੀ Sikh etehas ਦੇ ਵਿੱਚ ਬਹੁਤ ਵੱਡੀ ਦੇਣ ਹੈ। ਜਿਵੇਂ ਕਿ ਆਪਾਂ ਨੂੰ ਇਤਿਹਾਸ ਵਿੱਚ ਪੜ੍ਹਾਇਆ ਵੀ ਗਿਆ ਕਿ ਰਾਣੀ ਲਕਸ਼ਮੀ ਬਾਈ ਤੇ ਮੰਗਲ ਪਾਂਡੇ ਨੇ ਅੰਗਰੇਜ਼ਾਂ ਦੇ ਨਾਲ ਪਹਿਲੀ ਲੜਾਈ ਲੜੀ, ਪਰ ਅਜਿਹਾ ਨਹੀਂ, ਇਤਿਹਾਸ ਦੇ ਵਿੱਚ ਇਹ ਗੱਲ ਨਹੀਂ ਪੜ੍ਹਾਈ ਗਈ ਕਿ Sikh etehas ਦੇ ਵਿੱਚ ਵੀ ਕੋਈ ਯੋਧਾ ਹੋਇਆ ਜਿਹਨੇ ਅੰਗਰੇਜ਼ਾਂ ਦੇ ਨਾਲ ਪਹਿਲੀ ਲੜਾਈ ਲੜੀ। ਤਾਂ ਜਿਹੜੀ ਸਭ ਤੋਂ ਪਹਿਲੀ ਲੜਾਈ ਅੰਗਰੇਜ਼ਾਂ ਦੇ ਨਾਲ ਲੜੀ ਗਈ ਉਹ ਸੀ ਸਿੱਖਾਂ ਦੁਆਰਾ। ਸਿੱਖਾਂ ਦੇ ਜਥੇਦਾਰ ਸੀ ਅਕਾਲੀ ਫੌਜ ਦੇ ਅਕਾਲੀ ਫੂਲਾ ਸਿੰਘ ਪਹਿਲੇ ਜਥੇਦਾਰ ਸੀ, ਦੂਸਰੇ ਜਥੇਦਾਰ ਬਣੇ Baba hanuman singh ji. ਜਦੋਂ ਉਹ ਜਥੇਦਾਰ ਬਣੇ ਤਾਂ ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਪਹਿਲੀ ਲੜਾਈ ਅੰਗਰੇਜ਼ਾਂ ਦੇ ਵਿਰੁੱਧ ਲੜੀ, ਜਿਹਦੇ ਵਿੱਚ ਸਿੱਖਾਂ ਦੀ ਜਿੱਤ ਹੁੰਦੀ ਹੈ, ਪਰ ਕਿਸੇ ਦੀ ਗੱਦਾਰੀ ਦੇ ਕਾਰਨ ਉਹ ਜਿੱਤ ਹਾਰ ਦੇ ਵਿੱਚ ਬਦਲ ਜਾਂਦੀ ਹੈ। ਤਾਂ Sikh etehas ਦੇ ਵਿੱਚ ਬਹੁਤ ਅਜਿਹੀਆਂ ਗੱਲਾਂ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਨਹੀਂ ਹੈ, ਤਾਂ ਅੱਜ ਆਪਾਂ ਉਹਨਾਂ ਦੇ ਵਿੱਚੋਂ ਹੀ ਇੱਕ ਅਜਿਹਾ ਇਤਿਹਾਸ ਲੈ ਕੇ ਆਏ ਹਾਂ ਜਿਹਦੇ ਬਾਰੇ ਤੁਹਾਨੂੰ ਪਤਾ ਲੱਗੇ। ਤਾਂ ਆਪਾਂ ਸ਼ੁਰੂ ਕਰਦੇ ਹਾਂ, ਤੁਸੀਂ ਐਂਡ ਤੱਕ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਯੁੱਧ ਹੋਇਆ, ਕਿਸ ਤਰ੍ਹਾਂ ਉਹ ਲੜੇ, ਕਿਸ ਤਰ੍ਹਾਂ ਕੀ ਹੋਇਆ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੂ। ਤਾਂ ਗੱਲ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਾਰਾ ਪੰਜਾਬ ਉਹਨਾਂ ਅੱਗੇ ਸਿਰ ਝੁਕਾਉਂਦਾ ਸੀ, ਪਰ ਇੱਕ ਅਜਿਹੀ ਫੌਜ ਵੀ ਸੀ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਸਿਰ ਝੁਕਾਉਂਦੇ ਸੀ। ਤਾਂ ਇਸ ਜਿਹੜੀ ਫੌਜ ਦਾ ਨਾਂ ਸੀ ਅਕਾਲ ਫੌਜ, ਅਕਾਲ ਰੈਜੀਮੈਂਟ ਇਸ ਫੌਜ ਨੂੰ ਕਿਹਾ ਜਾਂਦਾ ਸੀ, ਜੋ ਸਿਰਫ ਅਕਾਲ ਪੁਰਖ ਦਾ ਕਹਿਣਾ ਮੰਨਦੇ ਸੀ, ਉਹ ਕਿਸੇ ਹੋਰ ਦੇ ਅਧੀਨ ਨਹੀਂ ਸੀ। ਉਹ ਇੰਨੀ ਹਿੰਮਤ ਰੱਖਦੀ ਸੀ ਉਹ ਫੌਜ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਉਹਨਾਂ ਨੇ ਕੋੜਿਆਂ ਦੀ ਸਜ਼ਾ ਸੁਣਾਈ ਸੀ। ਠੀਕ ਹੈ ਜੀ। ਤਾਂ ਜਦੋਂ ਅਕਾਲੀ ਫੂਲਾ ਸਿੰਘ ਅਕਾਲ ਫੌਜ ਦੇ ਜਥੇਦਾਰ ਸੀ, ਤਾਂ ਇੱਕ ਵਾਰੀ ਅਫਗਾਨ ਹੈ, ਅਫਗਾਨਾਂ ਵਿਰੁੱਧ ਲੜਾਈ ਚੱਲ ਰਹੀ ਹੁੰਦੀ ਹੈ ਤਾਂ ਅਕਾਲੀ ਫੂਲਾ ਸਿੰਘ ਅਰਦਾਸ ਕਰਦੇ ਆ ਕਿ ਅਸੀਂ ਯੁੱਧ ਲਈ ਚੱਲੇ ਆ, ਪਰ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਿ ਤੁਸੀਂ ਹਾਲੇ ਨਾ ਜਾਓ ਕਿਉਂਕਿ ਅਫਗਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਉਹਦੇ ਵਿੱਚ ਹਾਰ ਵੀ ਹੋ ਸਕਦੀ ਹੈ। ਪਰ ਅਕਾਲੀ ਫੂਲਾ ਸਿੰਘ ਕੀ ਕਹਿੰਦੇ ਆ ਕਿ ਅਸੀਂ ਅਰਦਾਸ ਕਰ ਚੁੱਕੇ ਹਾਂ ਯੁੱਧ ਲਈ, ਤਾਂ ਹੁਣ ਅਸੀਂ ਜਾਵਾਂਗੇ। ਤਾਂ ਅਕਾਲੀ ਫੂਲਾ ਸਿੰਘ ਦੀ ਫੌਜ ਅਫਗਾਨਾਂ ਦੇ ਨਾਲ ਯੁੱਧ ਲੜਨ ਲਈ ਜਾਂਦੀ ਹੈ ਤੇ ਉਹ ਇੰਨੀ ਬਹਾਦਰੀ ਨਾਲ, ਇੰਨੀ ਦਲੇਰੀ ਨਾਲ ਯੁੱਧ ਲੜਦੀ ਹੈ ਕਿ ਉਹਦੇ ਵਿੱਚ ਉਹਨਾਂ ਦੀ ਜਿੱਤ ਹੁੰਦੀ ਹੈ। ਅਕਾਲੀ ਫੌਜ ਕਹਿੰਦੀ ਹੈ ਕਿ ਅਸੀਂ ਕਿਸੇ ਦੇ ਅਧੀਨ ਨਹੀਂ ਹੈ, ਅਸੀਂ ਸਿਰਫ ਅਕਾਲ ਪੁਰਖ ਨੂੰ ਮੰਨਦੇ ਹਾਂ, ਸਾਡੇ ਤੇ ਕਿਸੇ ਦਾ ਹੁਕਮ ਨਹੀਂ ਚੱਲੇਗਾ। ਤਾਂ ਉਹ ਜੋ ਵੀ ਕਰਦੇ ਸੀ ਆਪਣੀ ਮਰਜ਼ੀ ਨਾਲ ਕਰਦੇ ਸੀ। ਤਾਂ ਜਦੋਂ ਅਕਾਲ ਰੈਜੀਮੈਂਟ, ਅਕਾਲ ਫੌਜ ਯੁੱਧ ਦੇ ਵਿੱਚ ਜਾਂਦੀ ਸੀ ਤਾਂ ਦੁਸ਼ਮਣਾਂ ਦੇ ਛੱਕੇ ਛੁਡਾ ਦਿੰਦੀ ਸੀ। ਇੰਨੀ ਦਲੇਰੀ ਨਾਲ ਉਹ ਲੜਦੇ ਸੀ, ਉਹ ਇੰਨੀ ਹਿੰਮਤ ਨਾਲ ਲੜਦੇ ਸੀ ਕਿ ਜਿਵੇਂ ਕਿਹਾ ਜਾਂਦਾ ਕਿ ਕਸਾਈ ਬੱਕਰਾ ਵੱਢਦਾ ਤਾਂ ਉਹ ਆਪਣੇ ਦੁਸ਼ਮਣਾਂ ਨੂੰ ਵੀ ਇਸੇ ਤਰ੍ਹਾਂ ਹੀ ਵੱਢ ਦਿੰਦੇ ਸੀ। ਉਹ ਕਿਸੇ ਤੇ ਤਰਸ ਨਹੀਂ ਸੀ ਕਰਦੇ ਜੋ ਸਿੱਖਾਂ ਦੇ ਵਿਰੁੱਧ ਬੋਲਦਾ ਜਾਂ ਉਹਨਾਂ ਦੇ ਵਿਰੁੱਧ ਕੁਝ ਕਰਨ ਦੀ ਕੋਸ਼ਿਸ਼ ਕਰਦਾ। ਤਾਂ ਜਿਹੜੀ ਅੰਗਰੇਜ਼ ਸਰਕਾਰ ਹੁੰਦੀ ਹੈ, ਇਹ ਸਾਰਾ ਕੁਝ ਉਹ ਦੇਖ ਰਹੀ ਹੁੰਦੀ ਹੈ, ਉਹਨਾਂ ਦੀ ਨਿਗਾਹ ਦੇ ਵਿੱਚ ਹੁੰਦਾ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਸਾਰੇ ਪੰਜਾਬ ਤੇ ਰਾਜ ਕਰਦੇ ਹੈ। ਤਾਂ ਉਹ ਉਹ ਪੰਜਾਬ ਦੇ ਸਾਰੇ ਲੋਕ ਉਹਨਾਂ ਅੱਗੇ ਸਿਰ ਝੁਕਾਉਂਦੇ ਆ, ਤਾਂ ਪਰ ਮਹਾਰਾਜਾ ਰਣਜੀਤ ਸਿੰਘ ਵੀ ਇੱਕ ਅਜਿਹੀ ਫੌਜ ਹੈ ਜਿਹਦੇ ਅੱਗੇ ਸਿਰ ਝੁਕਾਉਂਦੇ ਆ। ਤਾਂ ਉਹ ਸਭ ਕੁਝ ਦੇਖ ਰਹੇ ਹੁੰਦੇ ਆ। ਫਿਰ ਕੀ ਹੁੰਦਾ, ਨੌਸ਼ਹਿਰਾ ਦੀ ਲੜਾਈ ਦੇ ਵਿੱਚ ਅਕਾਲੀ ਫੂਲਾ ਸਿੰਘ ਸ਼ਹੀਦੀਆਂ ਪਾ ਜਾਂਦੇ ਆ। ਸ਼ਹੀਦੀ ਪਾਉਣ ਤੋਂ ਬਾਅਦ ਜਿਹੜਾ ਦੂਸਰਾ ਜਥੇਦਾਰ ਬਣਾਇਆ ਜਾਂਦਾ, ਬਾਬਾ ਹਨੂਮਾਨ ਸਿੰਘ ਨੂੰ ਅਕਾਲ ਫੌਜ ਦਾ ਜਥੇਦਾਰ ਬਣਾਇਆ ਜਾਂਦਾ। ਤਾਂ ਉਹਨਾਂ ਦੀ ਉਮਰ ਉਹ ਨੱਬੇ ਸਾਲ ਦੀ ਸੀ। ਤਾਂ ਉਹ ਹਰੇਕ ਯੁੱਧ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ ਇਸ ਤਰ੍ਹਾਂ ਲੜਦੇ ਕਿ ਇੱਕ ਨੌਜਵਾਨ ਬੰਦਾ, ਇੱਕ ਨੌਜਵਾਨ ਮੁੰਡਾ ਲੜ ਰਿਹਾ, ਉਹ ਇੰਨੀ ਬਹਾਦਰੀ ਨਾਲ ਲੜਦੇ ਸੀ। ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਅੰਗਰੇਜ਼ਾਂ ਨੂੰ ਇਹ ਮੌਕਾ ਮਿਲ ਜਾਂਦਾ ਕਿ ਅਸੀਂ ਆਪਣਾ ਪੰਜਾਬ ਤੇ ਰਾਜ ਕਰਨਾ ਸ਼ੁਰੂ ਕਰ ਦਈਏ। ਤਾਂ ਉਹ ਪਹਿਲੀ ਲੜਾਈ ਹੁੰਦੀ ਹੈ ਅੰਗਰੇਜ਼ਾਂ ਦੀ ਸਿੱਖਾਂ ਦੇ ਵਿਰੁੱਧ, ਮੁੱਦਕੀ ਦੀ ਲੜਾਈ ਹੁੰਦੀ ਹੈ, ਜਿਹਦੇ ਵਿੱਚ ਮਹਾਰਾਣੀ ਜਿੰਦਾ ਪਹਿਲੀ ਚਿੱਠੀ ਲਿਖਦੀ ਹੈ ਸ਼ਾਮ ਸਿੰਘ ਅਟਾਰੀ ਨੂੰ ਤੇ ਦੂਸਰੀ ਚਿੱਠੀ ਲਿਖਦੇ ਉਹ ਬਾਬਾ ਹਨੂਮਾਨ ਸਿੰਘ ਨੂੰ। ਮਹਾਰਾਣੀ ਜਿੰਦਾ ਦੇ ਜਿੰਦਾ ਕੌਰ ਦੇ ਵੱਲੋਂ ਦੋ ਚਿੱਠੀਆਂ ਲਿਖੀਆਂ ਜਾਂਦੀਆਂ। ਜਦੋਂ ਮੁੱਦਕੀ ਦੀ ਲੜਾਈ ਚੱਲ ਰਹੀ ਹੁੰਦੀ ਹੈ ਤਾਂ ਸ਼ਾਮ ਸਿੰਘ ਅਟਾਰੀ ਬਹੁਤ ਬਹਾਦਰੀ ਨਾਲ ਲੜਦੇ ਉਸ ਯੁੱਧ ਦੇ ਮੈਦਾਨ ਦੇ ਵਿੱਚ। ਤਾਂ ਜਦੋਂ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਬਾਬਾ ਹਨੂਮਾਨ ਸਿੰਘ ਵੀ ਲੜਾਈ ਲੜਨ ਲਈ ਯੁੱਧ ਦੇ ਮੈਦਾਨ ਵਿੱਚ ਆ ਰਹੇ ਹੈ, ਤਾਂ ਜਿਹੜਾ ਉਹਨਾਂ ਦਾ ਲੀਡਰ ਹੁੰਦਾ ਅੰਗਰੇਜ਼ਾਂ ਦਾ, ਟੁੰਡੇ ਲਾਟ, ਉਹ ਕਹਿੰਦਾ ਹੈ ਅੰਗਰੇਜ਼ਾਂ ਨੂੰ ਵੀ ਜਿਹਨੇ ਭੱਜਣਾ ਭੱਜ ਜਾਓ, ਨਹੀਂ ਤਾਂ ਤੁਹਾਡਾ ਬਹੁਤ ਬੁਰੇ ਹਾਲ ਹੋਊਗਾ ਕਿਉਂਕਿ ਬਾਬਾ ਹਨੂਮਾਨ ਸਿੰਘ ਆ ਰਹੇ ਆ।
ਤਾਂ ਕਈ ਅਜਿਹੇ ਅੰਗਰੇਜ਼ ਹੁੰਦੇ ਆ ਯੁੱਧ ਦੇ ਮੈਦਾਨ ਵਿੱਚੋਂ ਭੱਜ ਜਾਂਦੇ ਆ, ਪਰ ਕਈ ਅਜਿਹੇ ਹੁੰਦੇ ਆ ਉਹਨਾਂ ਨੂੰ ਭੱਜਣ ਦਾ ਮੌਕਾ ਨਹੀਂ ਮਿਲਦਾ। ਤਾਂ ਜਦੋਂ Baba hanuman singh ji ਯੁੱਧ ਦੇ ਮੈਦਾਨ ਦੇ ਵਿੱਚ ਆਉਂਦੇ ਆ, ਇੰਨੀ ਬਹਾਦਰੀ ਨਾਲ ਲੜਦੇ ਆ ਕਿ ਉਹਨਾਂ ਦੇ ਲੀਡਰ ਨੂੰ ਵੀ ਉਸ ਲੜਾਈ ਦੇ ਵਿੱਚੋਂ ਭੱਜਣਾ ਪੈਂਦਾ। ਤਾਂ ਪੂਰੀ ਬਹਾਦਰੀ ਨਾਲ ਉਹ ਲੜਾਈ ਲੜੀ ਜਾਂਦੀ ਹੈ। ਤੇ ਜਦੋਂ Baba hanuman singh ji ਜੀ ਨੂੰ ਪਤਾ ਲੱਗ ਜਾਂਦਾ ਕਿ ਸਾਡੀ ਯੁੱਧ ਹੁਣ ਯੁੱਧ ਦੇ ਮੈਦਾਨ ਦੇ ਵਿੱਚ ਸਾਡੀ ਜਿੱਤ ਪੱਕੀ ਹੈ, ਤਾਂ ਉਹ ਇੱਥੋਂ ਚਲੇ ਜਾਂਦੇ ਆ। ਉਹ ਚਲੇ ਜਾਂਦੇ ਆ ਪਟਿਆਲਾ ਦੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਜਿਹੜਾ ਉਹਨਾਂ ਦਾ ਉਸ ਸਮਿਆਂ ਦੇ ਵਿੱਚ ਇੱਕ ਮੇਨ ਗੜ੍ਹ ਹੁੰਦਾ ਹੈ, ਜਿੱਥੇ ਉਹ ਸਿੱਖ ਰਹਿ ਰਹੇ ਹੁੰਦੇ ਆ। ਤਾਂ ਜਦੋਂ ਉਹ ਇਸ ਚੀਜ਼ ਦਾ ਚਲੇ ਜਾਂਦੇ ਆ ਉਹ, ਤਾਂ ਜਿਹੜੇ ਸਿੱਖ ਹੁੰਦੇ ਆ ਕਈ ਉਹਦੇ ਵਿੱਚੋਂ ਗੱਦਾਰੀ ਕਰਦੇ ਆ, ਜਿਹੜੇ ਕਿ ਮੋਢੀ ਹੁੰਦੇ ਆ, ਲੀਡਰ ਹੁੰਦੇ ਆ ਮੁੱਦਕੀ ਦੀ ਲੜਾਈ ਦੇ। ਉਹ ਦੋ ਲੀਡਰ ਹੁੰਦੇ ਆ ਸਿੱਖਾਂ ਦੇ, ਪਹਿਲੇ ਹੁੰਦੇ ਆ ਗੁਲਾਬ ਸਿੰਘ ਡੋਗਰਾ ਤੇ ਦੂਸਰੇ ਤੇਜ ਸਿੰਘ ਡੋਗਰਾ। ਉਹ ਇਸ ਮੌਕੇ ਦਾ ਫਾਇਦਾ ਉਠਾਉਂਦੇ ਆ ਕਿ Baba hanuman singh ji ਚਲੇ ਗਏ ਆ, ਤਾਂ ਉਹ ਸਿੱਖਾਂ ਨੂੰ ਧੋਖਾ ਦਿੰਦੇ ਆ, ਉਹ ਸਿੱਖਾਂ ਦੇ ਨਾਲ ਗੱਦਾਰੀ ਕਰਦੇ ਆ। ਤਾਂ ਉਹ ਅੰਗਰੇਜ਼ਾਂ ਨਾਲ ਰਲ ਜਾਂਦੇ ਆ। ਤਾਂ ਮੁੱਦਕੀ ਦੀ ਲੜਾਈ ਦੇ ਵਿੱਚ ਉਸ ਤੋਂ ਬਾਅਦ ਸਿੱਖਾਂ ਦਾ ਬਹੁਤ ਕਤਲੇਆਮ ਕੀਤਾ ਜਾਂਦਾ, ਤਾਂ ਕਈ ਸਿੱਖ ਡਰ ਕੇ ਵੀ ਭੱਜ ਜਾਂਦੇ ਆ। ਉਹ ਕਿਸ ਵਜ੍ਹਾ ਨਾਲ ਹੁੰਦਾ? ਉਹ ਗੁਲਾਬ ਸਿੰਘ ਡੋਗਰਾ ਤੇ ਤੇਜ ਸਿੰਘ ਡੋਗਰਾ ਦੀ ਗੱਦਾਰੀ ਦੇ ਕਾਰਨ। Sikh etehas ਦੇ ਵਿੱਚ ਬਹੁਤ ਵੱਡੇ ਵੱਡੇ ਗੱਦਾਰ ਹੋਏ ਆ ਜਿਨ੍ਹਾਂ ਦੇ ਕਾਰਨ Sikh etehas ਬਦਲਿਆ। ਪਰ ਜੇਕਰ ਉਹ Sikh etehas ਦੇ ਵਿੱਚ ਗੱਦਾਰੀ ਨਾ ਕਰਦੇ ਤਾਂ ਸਿੱਖਾਂ ਦਾ ਇਤਿਹਾਸ, Sikh etehas ਕੁਝ ਹੋਰ ਹੋਣਾ ਸੀ, ਤਾਂ ਆਪਾਂ ਤੁਹਾਨੂੰ ਕੁਝ ਹੋਰ ਦੱਸ ਰਹੇ ਹੁੰਦੇ। ਪਰ ਉਹਨਾਂ ਦੀ ਗੱਦਾਰੀ ਦੇ ਕਾਰਨ ਸਿੱਖਾਂ ਨੂੰ ਬਹੁਤ ਕੁਝ ਝੇਲਣਾ ਪਿਆ। ਤਾਂ ਜਦੋਂ Baba hanuman singh ji ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਾਂਦੇ ਆ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਹਜ਼ਾਰ ਸੈਨਿਕਾਂ ਦੇ ਨਾਲ ਉਹ ਆਉਂਦੇ ਆ, ਤਾਂ ਉਹ ਥੱਕੇ ਹਾਰੇ ਹੁੰਦੇ ਆ, ਤਾਂ ਉੱਥੇ ਸਾਰੇ ਜਿਹੜੇ ਸਿੱਖ ਆ ਉਹ ਲੰਗਰ ਪਾਣੀ ਬਣਾਉਣ ਲੱਗ ਜਾਂਦੇ ਆ। ਤਾਂ ਪਰ ਫੇਰ ਉਹੀ ਗੱਲ ਹੁੰਦੀ ਹੈ ਕਿ ਇੱਕ ਸਿੱਖ, ਇੱਕ ਰਾਜਾ, ਪਟਿਆਲਾ ਦਾ ਰਾਜਾ ਕਰਮ ਸਿੰਘ, ਉਹ ਫੇਰ ਗੱਦਾਰੀ ਕਰਦਾ। ਉਹ ਅੰਗਰੇਜ਼ਾਂ ਦਾ ਪਿੱਠੂ ਹੁੰਦਾ ਤੇ ਉਹ ਅੰਗਰੇਜ਼ਾਂ ਨੂੰ ਕਹਿੰਦਾ ਕਿ ਸਿੱਖ ਇੱਥੇ ਠਹਿਰੇ ਹੋਏ ਆ, Baba hanuman singh ji ਇੱਥੇ ਠਹਿਰੇ ਹੋਏ ਆ, ਤੁਸੀਂ ਆਓ ਤੇ ਆਪਣਾ ਬਦਲਾ ਲਓ। ਫਿਰ ਰਾਜਾ ਕਰਮ ਸਿੰਘ ਦੀ ਗੱਦਾਰੀ ਦੇ ਕਾਰਨ ਜਿਹੜੇ ਅੰਗਰੇਜ਼ ਹੈ ਉਹ ਤੋਪਾਂ ਦੇ ਨਾਲ, ਬਹੁਤ ਜਿਹੜੇ ਉਹਨਾਂ ਦੇ ਹਥਿਆਰ ਹੁੰਦੇ ਆ ਜਿਹੜੇ ਕਿ ਸਿੱਖਾਂ ਦੇ ਕੋਲ ਨਹੀਂ ਹੁੰਦੇ, ਅੰਗਰੇਜ਼ਾਂ ਦੇ ਕੋਲ ਬਹੁਤ ਤਰ੍ਹਾਂ ਦੇ ਹਥਿਆਰ ਹੁੰਦੇ ਆ, ਤਾਂ ਉਹ ਹਥਿਆਰ ਲੈ ਕੇ ਉੱਥੇ ਪਹੁੰਚਦੇ ਆਪਣੀਆਂ ਤੋਪਾਂ ਦੇ ਨਾਲ ਤੇ ਲੰਗਰ ਬਣਾ ਰਹੇ ਸਿੱਖਾਂ ਦੇ ਉੱਤੇ ਤੋਪਾਂ ਦੇ ਨਾਲ, ਬੰਦੂਕਾਂ ਦੇ ਨਾਲ ਹਮਲੇ ਕਰ ਦਿੰਦੇ ਆ ਤੇ ਹਮਲੇ ਦੇ ਵਿੱਚ ਪੰਦਰਾਂ ਸੌ ਸਿੱਖ ਸ਼ਹੀਦ ਹੋ ਜਾਂਦੇ ਆ। ਤਾਂ ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਸਿੱਖ ਸ਼ਹੀਦੀਆਂ ਪਾ ਜਾਂਦੇ ਆ। ਉਹ ਹੁੰਦਾ ਕਿਸ ਕਾਰਨ ਹੈ? ਰਾਜਾ ਕਰਮ ਸਿੰਘ ਦੀ ਗੱਦਾਰੀ ਦੇ ਕਾਰਨ। ਉਸ ਤੋਂ ਬਾਅਦ ਕੀ ਹੁੰਦਾ, ਲੜਾਈ ਚੱਲ ਰਹੀ ਹੁੰਦੀ ਆ ਤਾਂ Baba hanuman singh ji ਪੰਜ ਸੌ ਸਿੱਖਾਂ ਦੇ ਨਾਲ ਉੱਥੋਂ ਚੱਲ ਪੈਂਦੇ ਆ, ਬਾਬਾ ਜੀ ਦੇ ਗੋਲੀਆਂ ਲੱਗੀਆਂ ਹੁੰਦੀਆਂ, ਘੜਾਮ ਪਹੁੰਚੇ ਤੇ ਤੋਪ ਦੇ ਗੋਲੇ ਦਾ ਸ਼ਿਕਾਰ ਹੋ ਗਏ। ਉਹਨਾਂ ਦੇ ਜ਼ਖਮ ਹੈ, ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ, ਉਹਨਾਂ ਦੇ ਇੱਕ ਤੋਪ ਦਾ ਗੋਲਾ ਵੀ ਵੱਜਿਆ, ਬਹੁਤ ਬੁਰੀ ਤਰ੍ਹਾਂ ਉਹ ਜ਼ਖਮੀ ਹੈ, ਪਰ ਫਿਰ ਵੀ ਉਹ ਯੁੱਧ ਦੇ ਮੈਦਾਨ ਵਿੱਚ ਲੜ ਰਹੇ ਆ। ਉਹ ਬਿਲਕੁਲ ਵੀ ਨਹੀਂ ਘਬਰਾ ਰਹੇ ਕਿ ਮੇਰੇ ਇੰਨਾ ਕੁਝ ਹੋਇਆ, ਮੇਰੇ ਇੰਨੇ ਜ਼ਖਮ ਹੈ, ਪੂਰੀ ਬਹਾਦਰੀ ਨਾਲ ਡਟ ਕੇ ਲੜ ਰਹੇ ਆ। ਫਿਰ ਉਹ ਲੜਦੇ ਲੜਦੇ ਘੜਾਮ ਤੋਂ ਰਾਜਪੁਰਾ, ਰਾਜਪੁਰ ਬਨੂੜ ਹੁੰਦੇ ਹੋਏ ਸੁਹਾਣਾ ਸਾਹਿਬ ਹੈ ਮੋਹਾਲੀ ਦੇ ਕੋਲੇ ਕੋਲੇ ਸੁਹਾਣਾ, ਉੱਥੇ ਪਹੁੰਚਦੇ ਆ ਤੇ ਉੱਥੇ ਉਹ ਸ਼ਹੀਦੀਆਂ ਪਾ ਜਾਂਦੇ ਆ। ਤਾਂ ਜਿਹੜੇ ਪੰਜ ਸੌ ਸਿੱਖ ਸੀ ਉਹਨਾਂ ਦੀ ਵੀ ਸ਼ਹੀਦੀ ਹੋ ਜਾਂਦੀ ਹੈ ਤੇ Baba hanuman singh ji ਦੀ ਵੀ ਸ਼ਹੀਦੀ ਹੋ ਜਾਂਦੀ ਹੈ। ਤਾਂ ਹੁਣ ਉੱਥੇ ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ, ਜਿਹਨੂੰ ਸਿੰਘ ਸ਼ਹੀਦਾਂ ਸੁਹਾਣਾ ਗੁਰਦੁਆਰਾ ਕਿਹਾ ਜਾਂਦਾ। ਉਸ ਸਥਾਨ ਤੇ ਪੰਜ ਸੌ ਸਿੱਖਾਂ ਦਾ ਤੇ ਜਥੇਦਾਰ Baba hanuman singh ji ਦਾ ਸੰਸਕਾਰ ਕੀਤਾ ਜਾਂਦਾ ਤੇ ਉੱਥੇ ਇੱਕ ਬਹੁਤ ਹੀ ਵਧੀਆ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ। ਤਾਂ ਇਹ ਸੀ Baba hanuman singh ji ਦੇ ਬਾਰੇ ਜਾਣਕਾਰੀ ਜੋ ਰੋਹਨ ਨੇ ਮੈਥੋਂ ਪੁੱਛਿਆ ਸੀ, ਆਪਾਂ ਉਹਦੇ ਰਿਲੇਟਡ ਜਾਣਕਾਰੀ ਦਿੱਤੀ ਹੈ ਕਿ Sikh etehas ਦੇ ਵਿੱਚ ਬਹੁਤ ਵੱਡੇ ਵੱਡੇ ਸੂਰਮੇ ਹੋਏ ਆ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ, ਤੇ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਤੇ ਆਪਾਂ ਨੂੰ ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ। ਤਾਂ ਜਦੋਂ ਵੀ ਤੁਸੀਂ ਜਾਓ ਮੋਹਾਲੀ ਤਾਂ Gurudwara suhana sahib ਜ਼ਰੂਰ ਜਾ ਕੇ ਆਇਓ, ਉੱਥੇ ਦਰਸ਼ਨ ਕਰਕੇ ਆਇਓ ਕਿ ਕਿਵੇਂ ਇੱਥੇ ਇੱਕ ਮਹਾਨ ਯੋਧਾ ਹੋਏ ਤੇ ਕਿਸ ਤਰ੍ਹਾਂ ਉਹਨਾਂ ਨੇ ਸ਼ਹੀਦੀ ਪਾਈ। ਤਾਂ ਇਹ ਅੱਜ ਦੀ ਵੀਡੀਓ ਸੀ। ਜੇ ਵੀਡੀਓ ਵਧੀਆ ਲੱਗੀ ਆ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਜੇ ਹਿਸਟਰੀ ਦੱਸਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਜਾਂ ਭੁੱਲ ਚੁੱਕ ਹੋ ਗਈ, ਉਹਦੇ ਵਾਸਤੇ ਮਾਫ ਕਰਿਓ। ਅਗਲੀ ਵੀਡੀਓ ਵਿੱਚ ਮਿਲਾਂਗੇ, ਅੱਜ ਲਈ ਇੰਨਾ ਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।